ਸਥਾਨਕ ਐਮ ਆਰ ਕਾਲਜ ਵਿਖੇ ਅੱਜ ਇੱਕ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਵਿਦਿਆਰਥੀਆਂ ਨੂੰ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਇਹ ਕਿਹਾ ਗਿਆ ਕਿ ਨਸ਼ਿਆਂ ਨਾਲ ਘਰ ਦੇ ਘਰ ਤਬਾਹ ਹੋ ਜਾਂਦੇ ਹਨ, ਇਸ ਲਈ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਅਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਪੜ੍ਹਾਈ ਅਤੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰੋਫੈਸਰ ਰਾਮ ਸਿੰਘ ਨੇ ਵਿਦਿਆਰਥੀਆਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਆਪਾਂ ਨਸ਼ਿਆਂ ਦੇ ਵਿੱਚ ਪੈ ਰਹੇ ਸਮਾਜ ਨੂੰ ਛ ਸੁਧਾਰ ਸਕਦੇ ਹਾਂ ਅਤੇ ਉਹਨਾਂ ਨੂੰ ਚੰਗੇ ਸਮਾਜ ਦੀ ਸਿਰਜਣਾ ਵੱਲ ਕਰ ਸਕਦੇ ਹਾਂ। ਇਸ ਲਈ ਬੱਚਿਆਂ ਨੂੰ ਆਪਣੇ ਮਾਪਿਆਂ ਅਤੇ ਅਧਿਆਪਕਾਂ ਦਾ ਕਹਿਣਾ ਮੰਨ ਕੇ ਖੇਡਾਂ ਅਤੇ ਪੜ੍ਹਾਈ ਵੱਲ ਵਧਣਾ ਚਾਹੀਦਾ ਹੈ, ਤਾਂ ਜੋ ਨਸ਼ਿਆਂ ਤੋਂ ਦੂਰ ਰਿਹਾ ਜਾ ਸਕੇ ਅਤੇ ਪੰਜਾਬ ਤੇ ਲੱਗੇ ਨਸ਼ੇ ਦੇ ਕਲੰਕ ਨੂੰ ਇਹ ਯੂਥ ਹੀ ਸਾਫ਼ ਕਰ ਸਕਦੀ ਹੈ। ਇਸ ਮੌਕੇ ਬੋਲਦੇ ਹੋਏ ਪ੍ਰੋਫੈਸਰ ਰਾਮ ਸਿੰਘ ਨੇ ਕੈਮਰੇ ਦੇ ਰੂਬਰੂ ਹੁੰਦੇ ਹੋਏ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕਿਸ ਤਰ੍ਹਾਂ ਦਾ ਸੈਮੀਨਾਰ ਸਰ ਲਗਾਇਆ ਗਿਆ ਜੀ?
ਇਹ ਸਰ ਬਡੀ ਦਾ ਨਸ਼ੇ ਦੇ ਡਰੱਗ ਦੇ ਉੱਤੇ ਇੱਕ ਬੜੀ ਗਰੁੱਪ ਬਣਾ ਕੇ ਬੱਚਿਆਂ ਦੇ ਉਹਦੇ ਨਸ਼ੇ ਬਾਰੇ ਬੱਚਿਆਂ ਨੂੰ ਦੱਸਿਆ ਕਿ ਨਸ਼ੇ ਬਾਰੇ ਜਾਗਰੂਕ ਕੀਤਾ ਜਾਵੇ, ਨਸ਼ਾ ਦੀ ਰੋਕਥਾਮ ਲਈ ਕੀ ਕੀ ਐਕਸ਼ਨ ਚੱਕੇ ਜਾਣ, ਕੀ ਕੀ ਆਪਾਂ ਵਰਕ ਕਰ ਸਕਦੇ ਜਾਂ ਕੰਮ ਕਰ ਸਕਦੇ ਹਾਂ।
ਅਕਸਰ ਕਿਹਾ ਜਾਂਦਾ ਵੀ ਪੰਜਾਬ ਨਸ਼ਿਆਂ ਦੇ ਗਰਕ 'ਚ ਜਾ ਰਿਹਾ, ਯੂਥ ਉਧਰ ਜਾ ਰਹੀ ਹੈ, ਕੀ ਕਾਰਨ ਕੀ ਮੰਨਦੇ ਹੋ?
ਪੰਜਾਬ ਗੌਰਮੈਂਟ ਦਾ ਉਪਰਾਲਾ, ਪੰਜਾਬ ਗੌਰਮੈਂਟ ਨੇ ਬੜੀ ਗਰੁੱਪ ਬਣਾਉਣ ਵਾਸਤੇ ਕਿਹਾ, ਬੜੀ ਗਰੁੱਪ ਬਣਾ ਕੇ, ਸੀਨੀਅਰ ਬੜੀ ਬਣਾ ਕੇ ਉਹਨਾਂ ਨੂੰ ਉਹਨਾਂ ਨੂੰ ਜਾਗਰੂਕ ਕੀਤਾ ਜਾਏ, ਉਹਨਾਂ ਨੂੰ ਗਾਈਡ ਕੀਤਾ ਜਾਏ ਕਿ ਆਪਦੇ ਪਿੰਡਾਂ, ਵਿਲੇਜ 'ਚ, ਆਪਦੇ ਸ਼ਹਿਰਾਂ 'ਚ, ਕਸਬਿਆਂ 'ਚ, ਆਪਦੇ 'ਚ ਜਿਹੜੇ ਕੋਈ ਨਸ਼ੇ ਕਰਦੇ ਆ ਜਾਂ ਕਰਾਉਂਦੇ ਜਾਂ ਕੁਛ ਐਵੇਂ ਦਾ ਵਰਕ ਕਰਦੇ, ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਜਾਏ ਜਾਂ ਕੋਈ ਉਹਨਾਂ ਨੂੰ ਸੁਧਾਰਿਆ ਜਾ ਸਕੇ।
ਇਹ ਵੀ ਕਿਹਾ ਜਾਂਦਾ ਵੀ ਜਿਹੜਾ ਬੰਦਾ ਜਾਣਕਾਰੀ ਦਿੰਦਾ ਉਹਨਾਂ ਨਾਲ ਦੁਸ਼ਮਣੀ ਪੈ ਜਾਂਦੀ ਹੈ, ਉਸ ਤਰ੍ਹਾਂ ਦਾ ਕੀ ਹੈ?
ਬੱਚਾ ਸਾਰੇ ਤਾਂ ਬਹੁਤ ਜ਼ਿਆਦਾ ਕੇਸ ਆਏ ਆ, ਬਹੁਤ ਜ਼ਿਆਦਾ ਕੇਸ ਆਏ ਇਸ ਚੀਜ਼ ਦੇ ਵੀ ਜਿਹੜਾ ਨਸ਼ੇ ਜਾਂ ਡਰੱਗ ਦੇ ਉੱਤੇ ਬੋਲਦਾ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਦਬਾਇਆ ਜਾ ਸਕਦਾ ਜਾਂ ਉਹਨੂੰ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਪਰ ਇਹ ਆ ਵੀ ਸਾਡੇ ਸਾਨੂੰ ਤਾਂ ਇੰਨਾ ਵੀ ਸਾਡੇ ਆਪਦੇ ਕਾਲਜ ਦੀ ਸਾਡੀ ਜਿਹੜੀ ਸੰਸਥਾ, ਸਾਡੇ ਆਪਦੇ ਬੱਚੇ ਜਿਹੜੇ ਇਸ ਚੀਜ਼ ਤੋਂ ਬਚੇ ਰਹਿਣ।
ਕੀ ਫਰਕ ਲੱਗਦਾ ਵੀ ਇਸ ਤਰ੍ਹਾਂ ਦੇ ਗਰੁੱਪਾਂ ਨਾਲ ਫਰਕ ਲੱਗੂਗਾ, ਸਮਾਜ ਵਿੱਚ ਸੁਧਾਰ ਆਉਂਦਾ ਜੀ ਲੱਗਦਾ ਹੈ?
ਸਰਦਾਰ ਸਾਹਿਬ, ਬੱਚਿਆਂ ਨੂੰ ਜਾਗਰੂਕ ਕਰਿਆ, ਸੁਧਾਰ ਤਾਂ ਆਉਂਦਾ। ਯੂਥ ਹੈ, ਇਸ ਨੂੰ ਯੂਥ ਹੈ, ਯੂਥ ਨੂੰ ਜਿਹੜੇ ਪਾਸੇ ਲਾਓਗੇ ਲੱਗ ਜਾਏਗੀ। ਯੂਥ ਨੂੰ ਤਾਂ ਆਪਾਂ ਜਾਗਰੂਕ ਕਰਨਾ, ਜਿਹੜੇ ਜਿਹੜੇ ਵੀ ਇਸ ਲਾਈਨ 'ਚ ਆ, ਟੀਚਰ ਆ, ਕੋਈ ਗਾਈਡ ਕਰਦਾ, ਕੋਈ ਕੋਚ ਆ, ਕਿਸ ਤਰ੍ਹਾਂ ਦਾ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਉਹਦਾ ਉਹਨੂੰ ਉਸ ਤਰ੍ਹਾਂ ਦੇ ਆਪਦੇ ਤਰੀਕੇ ਨਾਲ ਅਟੈਂਡ ਕਰਨਾ ਚਾਹੀਦਾ। ਬੱਚਿਆਂ ਨੂੰ ਦੱਸਣਾ ਚਾਹੀਦਾ ਕਿ ਯੂਥ ਨੂੰ ਸਹੀ ਤਰੀਕੇ ਸਹੀ ਸਹੀ ਕੰਮਾਂ 'ਤੇ ਲਾਇਆ ਜਾ ਸਕੇ, ਸਪੋਰਟਸ ਕਰਾਈ ਜਾਵੇ, ਉਹਨਾਂ ਨੂੰ ਜੌਬ ਬਾਰੇ ਦੱਸਿਆ ਜਾਏ, ਆਰਮੀ ਬਾਰੇ ਦੱਸਿਆ ਜਾਏ, ਉਹਨਾਂ ਨੂੰ ਕਿਸੇ ਤਰ੍ਹਾਂ ਰੁਜ਼ਗਾਰ ਬਾਰੇ ਦੱਸਿਆ ਜਾਵੇ ਵੀ ਤੁਹਾਨੂੰ ਇਹ ਰੁਜ਼ਗਾਰ ਦੇ ਇਹ ਰੁਜ਼ਗਾਰ ਦੇ ਇਹ ਕਾਰਨ ਹੈ, ਇਸ ਕਾਰਨ ਨਾਲ ਰੁਜ਼ਗਾਰ ਮਿਲੇਗਾ। ਇੱਕ ਮਦਰ ਫਾਦਰ ਤਾਂ ਸਾਨੂੰ ਸਿੰਪਲ ਨਾਮ ਦਿੰਦਾ ਹੈ, ਪਰ ਉਸ ਤੋਂ ਬਾਅਦ ਨਾਂ ਦੇ ਅੱਗੇ ਜਾਂ ਨਾਂ ਦੇ ਪਿੱਛੇ ਕੁਝ ਲਾਉਣਾ ਉਹ ਸਾਡੀ ਰਿਸਪੌਂਸਿਬਿਲਟੀ ਹੈ, ਸਾਡਾ ਵਰਕ, ਸਾਡੀ ਮਿਹਨਤ ਹੈ।
ਕੀ ਲੱਗਦਾ ਵੀ ਇਸ ਤਰ੍ਹਾਂ ਜੋ ਅਧਿਆਪਕ ਆਦਾ ਫਰਕ ਕਰਦੇ ਨੇ, ਉਹਦੇ ਨਾਲ ਸਮਾਜ ਵਿੱਚ ਕਿੱਦਾਂ ਦਾ ਸੁਧਾਰ ਆਉਂਦਾ ਹੈ?
ਸਮਾਜ 'ਚ ਸੁਧਾਰ ਤਾਂ ਆਉਂਦਾ, ਪਰ ਬੱਚਿਆਂ ਨੂੰ ਬੱਚਿਆਂ ਨੂੰ ਗਾਈਡ ਕਰਨ ਵਾਸਤੇ ਬੱਚਿਆਂ ਨੂੰ ਜੋ ਤਰੀਕਾ ਤੁਸੀਂ ਕਲਾਸ ਲਾਉਂਦੇ ਪੰਤਾਲੀ ਮਿੰਟ ਦੀ ਕਲਾਸ ਤੇ ਪੰਜ ਦਸ ਮਿੰਟ ਦਾ ਤੁਹਾਡਾ ਇਹ ਲੈਕਚਰ ਚਾਹੀਦਾ ਕਿ ਤੁਸੀਂ ਆਪਦੇ ਬੱਚਿਆਂ ਨੂੰ ਇਸ ਤਰ੍ਹਾਂ ਗਾਈਡ ਕਰੋ ਕਿ ਉਹ ਆਪਦੇ ਬੱਚੇ ਜਿੱਥੇ ਫੋਨ ਨੂੰ ਇੰਨਾ ਟਾਈਮ ਦਿੰਦੇ, ਹੋਰ ਚੀਜ਼ਾਂ ਨੂੰ ਟਾਈਮ ਦਿੰਦੇ, ਆਪਦੇ ਮਦਰ ਫਾਦਰ ਨੂੰ ਟਾਈਮ ਦੇਣ। ਉਹ ਵੀ ਸਭ ਤੋਂ ਸੱਚੇ ਮਿੱਤਰ ਜਾਂ ਸੱਚਾ ਸਭ ਤੋਂ ਜ਼ਿਆਦਾ ਤਾਂ ਉਹਨਾਂ ਦੇ ਮਦਰ ਫਾਦਰ ਉਹਨਾਂ ਲਈ ਆ ਜੋ ਸਟੈਂਡ ਕਰਦੇ ਉਹਨਾਂ ਨੂੰ। ਉਹ ਕਦੀ ਗਲਤ ਗਾਈਡ ਨਹੀਂ ਕਰਦੇ, ਗਲਤ ਐਡਵਾਈਸ ਨਹੀਂ ਕਰਦੇ। ਪਰ ਸਾਡੇ ਬੱਚੇ ਵਿਹਲਾ ਸਮਾਂ ਫੋਨਾਂ ਤੇ ਬਿਤਾਉਣਾ ਸ਼ੁਰੂ ਕਰ ਦਿੰਦੇ ਆ। ਦੱਸਿਆ ਜਾਏ ਕਿ ਸ਼ਾਮ ਟਾਈਮ ਤੁਸੀਂ ਗਰਾਊਂਡ ਲਾਓ, ਕੁਛ ਐਵੇਂ ਦਾ ਵਰਕ ਕਰੋ ਜਿਹਦੇ ਕਰਕੇ ਤੁਹਾਡੀ ਆਉਣ ਵਾਲੀ ਲਾਈਫ ਵਧੀਆ ਸੁਧਰ ਜੇ। ਤੁਸੀਂ ਕਾਲਜ ਆਉਂਦੇ, ਮੈਂ ਬੱਚੇ ਨੂੰ ਬਹੁਤ ਗਾਈਡ ਕਰਦਾ ਕਿ ਸਭ ਤੋਂ ਤੁਹਾਡਾ ਲੈਕਚਰ ਨਹੀਂ ਹੁੰਦਾ ਜਾਂ ਲੈਕਚਰ ਟੀਚਰ ਨਹੀਂ ਆਇਆ ਜਾਂ ਤੁਸੀਂ ਨਹੀਂ ਲਾਉਣਾ, ਤੇ ਲਾਇਬ੍ਰੇਰੀ ਟਾਈਮ ਦਿਆ ਕਰੋ, ਲਾਇਬ੍ਰੇਰੀ ਬੈਠ ਕੇ ਸਟੱਡੀ ਕਰਿਆ ਕਰੋ। ਕੋਈ ਨਾ ਕੋਈ ਤੇ ਤਿੰਨਾਂ ਸਾਲਾਂ ਦੇ ਵਿੱਚ ਐਵੇਂ ਦਾ ਕੋਈ ਐ- ਆਪਦਾ ਇਹ ਬਣਾਓ ਜਿਹੜਾ ਤੁਸੀਂ ਆਉਣ ਵਾਲੇ ਸਮੇਂ 'ਚ ਪੂਰਾ ਕਰ ਸਕੋ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।